ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਨਾਲ ਦੀ ਸਕਰੀਨ ਤੇ ਸਭ ਤੋਂ ਪਹਿਲਾਂ ਤੁਹਾਨੂੰ ਵਾਇਰਲ ਜਿਹੜੀਆਂ ਤਸਵੀਰਾਂ ਹੈਗੀਆਂ, ਵਾਇਰਲ ਵੀਡੀਓ ਹੈਗੀ, ਉਹ ਦਿਖਾਵਾਂਗੇ। ਇਹ ਜਿਹੜੀ ਵਾਇਰਲ ਵੀਡੀਓ ਹੈਗੀ ਹੈ, ਪਠਾਨਕੋਟ ਦੀ ਹੈਗੀ ਹੈ। ਪੁਰਾਣਾ ਢਾਂਗੂ ਹੈਗਾ, ਜਿਹੜਾ ਚੱਕੀ ਪੁਲ ਹੈਗਾ, ਚੱਕੀ ਦਰਿਆ ਹੈਗਾ, ਜਿੱਥੋਂ ਰੇਲ ਜਿਹੜੀ ਹੈ ਗੱਡੀ ਲੰਘਦੀ ਹੈ, ਉੱਥੋਂ ਦੀਆਂ ਤਸਵੀਰਾਂ ਹੈਗੀਆਂ। ਦੱਸ ਦਈਏ ਕਿ ਹਿਮਾਚਲ ਦੇ ਵਿੱਚ ਜਿਹੜੀ ਲਗਾਤਾਰ ਬਰਸਾਤ ਹੋ ਰਹੀ ਹੈ, ਪਠਾਨਕੋਟ ਦੇ ਵਿੱਚ ਵੀ ਅੱਜ ਸਵੇਰ ਤੋਂ ਜਿਹੜੀ ਬਰਸਾਤ ਹੋ ਰਹੀ ਹੈ। ਕਹਿੰਦੇ ਨੇ ਚੱਕੀ ਦਰਿਆ ਦੇ ਵਿੱਚ ਕਾਫੀ ਵੱਡੇ ਲੈਵਲ ਤੇ ਜਿਹੜਾ ਆ ਫਲੱਡ ਆਇਆ ਤੇ ਤਸਵੀਰਾਂ ਜਿਹੜੀਆਂ ਕਿਸੇ ਵੱਲੋਂ ਵਾਇਰਲ ਕੀਤੀ ਗਈ ਹੈ ਵੀਡੀਓ, ਦੇਖ ਸਕਦੇ ਹੋ ਕਿ ਇਸ ਪੁਲ ਨੂੰ ਵੀ ਖਤਰਾ ਜਿਹੜਾ ਬਣਿਆ ਹੋਇਆ, ਕਿਵੇਂ ਜਿਹੜਾ ਉਹਦੇ ਨੀਚੇ ਜਿਹੜੀ ਜਗ੍ਹਾ ਹੈਗੀ ਹੈ, ਕਿਵੇਂ ਧਸਦੀ ਹੋਈ ਨਜ਼ਰ ਆ ਰਹੀ ਹੈ। ਇੱਕ ਵੱਡਾ ਜਿਹੜਾ ਕੋਈ ਹਾਦਸਾ ਵੀ ਹੋ ਸਕਦਾ ਜੇਕਰ ਕੋਈ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦਿੰਦਾ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਤੇ ਦੂਸਰੇ ਪਾਸੇ ਗੱਲ ਕਰਾਂਗੇ, ਇਸ ਦੇ ਨਾਲ ਹੀ ਅੱਗੇ ਥੋੜ੍ਹਾ ਚੱਲ ਜਾਈਏ ਤੇ ਹਿਮਾਚਲ ਦਾ ਜਿਹੜਾ ਮਾਜਰਾ ਪਿੰਡ ਪੈਂਦਾ ਤੇ ਏਅਰਪੋਰਟ ਵੀ ਪੈਂਦਾ, ਜਿਹੜਾ ਸਿਵਲ ਏਅਰਪੋਰਟ ਹੈਗਾ, ਉਸ ਨੂੰ ਜਾਣ ਵਾਲਾ ਰਸਤਾ ਵੀ ਪੂਰੀ ਤਰ੍ਹਾਂ ਜਿਹੜਾ ਰੁੜ੍ਹ ਚੁੱਕਿਆ ਤੇ ਲੋਕੀ ਜਿਹੜੇ ਕਾਫੀ ਪਰੇਸ਼ਾਨ ਹੋ ਰਹੇ ਨੇ। ਹਰ ਵਾਰ ਜਦੋਂ ਵੀ ਬਰਸਾਤ ਆਉਂਦੀ ਹੈ ਤੇ ਇਹ ਜਿਹੜਾ ਰਸਤਾ ਰੁੜ੍ਹ ਜਾਂਦਾ। ਲੋਕਾਂ ਦੀ ਮੰਗ ਹੈ ਕਿ ਉਹਨਾਂ ਨੂੰ ਕਾਫੀ ਖੱਜਲ ਖਰਾਬ ਹੋਣਾ ਪੈਂਦਾ ਤੇ ਇਸ ਕਰਕੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜਾ ਇਹਨੂੰ ਪੱਕੇ ਤੌਰ ਤੇ ਵਧੀਆ ਤਰੀਕੇ ਨਾਲ ਰਸਤੇ ਨੂੰ ਬਣਾਇਆ ਜਾਏ, ਤਾਂ ਜੋ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਪਰੇਸ਼ਾਨੀ ਨਾ ਆਵੇ। ਗੱਲਬਾਤ ਸੁਣਾਉਂਦੇ ਹਾਂ ਲੋਕਾਂ ਨਾਲ ਕੀਤੀ ਹੋਈ, ਕੀ ਉਹਨਾਂ ਦੀ ਮੰਗ ਹੈ, ਤੇ ਲਗਾਤਾਰ ਤੁਹਾਨੂੰ ਤਸਵੀਰਾਂ ਵੀ ਨਾਲ ਦਿਖਾ ਰਿਹਾ ਕਿ ਜੇਕਰ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦਿੰਦਾ ਤੇ ਇੱਕ ਵੱਡਾ ਹਾਦਸਾ ਵੀ ਹੋ ਸਕਦਾ। ਗੱਲਬਾਤ ਸੁਣਾਉਂਦੇ ਹਾਂ ਸਾਰੀ ਜੋ ਵੀ ਲੋਕਾਂ ਨਾਲ ਹੋਈ ਹੈ, ਕੀ ਮੰਗ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
Sir, कैसा माहौल है और ये रास्ता जो है ये किस तरफ जाता है? और
सर, ये जो रास्ता है, ये चक्की अपने एयरपोर्ट की तरफ जाता है, पठानकोट एयरपोर्ट को ये रास्ता है। ये बेसिकली ये रास्ता है आधा हिमाचल का, आधा पंजाब का है। हर बार क्या होता है, पिछले साल भी ऐसे ही अपने बारिश में जो है रास्ता अपने लैंडस्लाइडिंग हो गई थी, इस बार भी सेम ऐसी है। ये प्रशासन की नालायकी है कि हर बार जो रेलवे के नीचे जब भी बरसात आने वाली होती है, 2 से 3 महीने पहले काम शुरू करते हैं। हर साल सरकार का करोड़ों रुपया इसी में व्यर्थ जाता है। जो हमारे लोगों का टैक्स का पैसा है, हर वो ऐसे के ऐसे व्यर्थ जा रहा है। इस बार भी आज सुबह भी जो बारिश हुई है, अब यहाँ पे तो हल्की बारिश हुई है, जो ऊपर पहाड़ों में बारिश हुई है, वहाँ उसके बारिश के बहाव में ये जो आज भी जो काफी ज्यादा लैंडस्लाइडिंग हुई है।
रेलवे ब्रिज को भी खतरा है?
इससे पूरा पूरा अपने रेलवे ब्रिज को खतरा है। इससे आने वाले समय में जो जम्मू की तरफ जो अपने आर्मी के कंटोनमेंट एरिया होने की वजह से जो भी सप्लाई जाती है, वो सारी की सारी बाधित हो सकती है।
ये रेलवे ट्रैक किसको जोड़ता है? किस रास्ते?
ये अपने कश्मीर टू कन्याकुमारी ये रेलवे ट्रैक जोड़ता है।
ਕੀ ਨਾਮ ਹੈ ਜੀ ਆਪਣਾ?
ਭਾਜੀ, ਮੇਰਾ ਨਾਮ ਪਵਨ ਕੁਮਾਰ ਹੈ।
ਹਾਂਜੀ।
ਮੈਂ ਆਪਣੇ ਮਾਜਰੇ ਵੀ ਕਾਰੋਬਾਰ ਕਰਨ ਜਾਂਦਾ, ਮੈਂ ਗੱਡੀਆਂ ਦਾ ਕੰਮ ਕਰਨ ਜਾਂਦਾ ਤੇ ਆਪਣੇ ਘਰ ਮੇਰਾ ਸੁੰਦਰ ਨਗਰ ਹੈ। ਤੇ ਜਦੋਂ ਵੀ ਇਹ ਰੋਡ ਬਰਸਾਤਾਂ ਦੇ ਵਿੱਚ ਪਾਣੀ ਆਉਂਦਾ ਜ਼ਿਆਦਾ, ਉਹਦੇ ਕਾਰਨ ਇਹ ਰੁੜ ਜਾਂਦਾ। ਪ੍ਰਸ਼ਾਸਨ ਕਿੰਨੀ ਵਾਰੀ ਕਿਹਾ ਅਸੀਂ ਪਿੰਡ ਵਾਲਿਆਂ ਨਾਲ ਇਕੱਠੇ ਹੋ ਕੇ ਕਿ ਇਹ ਰੋਡ ਦਾ ਕੁਛ ਸੁਧਾਰ ਕਰੋ, ਪਰ ਨਹੀਂ, ਸੁਣਵਾਈ ਨਹੀਂ ਹੁੰਦੀ। ਫਿਰ ਇਹ ਵਿਚਾਰੇ ਜਿਹੜੇ ਹਿਮਾਚਲ ਪੁਲਿਸ ਵਾਲੇ ਆ, ਇਹ ਵੀ ਕੀ ਕਰਨ, ਇਹ ਵੀ ਮਜਬੂਰ ਹੈ, ਕਿੰਨੀ ਕੁ ਵਾਰੀ ਕਹਿਣ ਪ੍ਰਸ਼ਾਸਨ ਨੂੰ। ਪ੍ਰਸ਼ਾਸਨ ਦੇਖ ਕੇ ਅਣਗਿਣੀ ਕਰ ਜਾਂਦਾ। ਉਸ ਤੋਂ ਬਾਅਦ ਦੇਖੋ, ਇਹਨਾਂ ਨੂੰ ਪਿੰਡ ਵਾਲਿਆਂ ਨੂੰ ਵੀ ਤੇ ਸਾਨੂੰ ਕਾਰੋਬਾਰ ਵਾਲਿਆਂ ਨੂੰ ਵੀ ਬਹੁਤ ਦਿੱਕਤ ਹੁੰਦੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਜੇ ਬਣਾਉਣਾ ਤੇ ਵਧੀਆ ਕਰਕੇ ਆਰਸੀਸੀ ਵਾਲਾ ਰੋਡ ਬਣਾਉਣ। ਤੇ ਇਹ ਜੇ ਇੱਦਾਂ ਦਾ ਕੰਮ ਕਰਨਾ ਇਹਨਾਂ ਨੇ, ਉਹ ਤੇ ਫਿਰ ਜਾਅਲੀ ਕੰਮ ਕਰਦੇ ਆ, ਉਹਦੇ ਕਾਰਨ ਰੋਡ ਰੁੜਨਾ ਰੁੜਨਾ ਪਾਣੀ ਦੇ ਨਾਲ।
ਤੇ ਉਹ ਰਸਤਾ ਸਾਰਾ ਰੁੜ ਗਿਆ ਜੀ?
ਇਹ ਸਾਰਾ ਰਸਤਾ ਰੁੜ ਗਿਆ। ਅਸੀਂ ਇਹੀ ਗੁਜ਼ਾਰਿਸ਼ ਕਰਨੇ ਆਂ ਕਿ ਸਾਡੇ ਕਾਰੋਬਾਰ ਕਰਨ ਵਾਲੇ ਬੰਦਿਆਂ ਨੂੰ ਜਰਾ ਕੁ ਚੰਗੀ ਤਰ੍ਹਾਂ ਨਾਲ ਰੋਡ ਬਣਾਉਣ, ਸਾਡੀ ਵੀ ਰੋਜੀ ਰੋਟੀ ਚੱਲੇ। ਤੇ ਅਸੀਂ ਕਹਿੰਦੇ ਹਾਂ ਕਿ ਪ੍ਰਸ਼ਾਸਨ ਨਾਲ ਹੋ ਕੇ ਸਾਡੇ ਗਰੀਬਾਂ ਵੱਲੋਂ ਸੋਚਣ। ਬਸ ਮੇਰੀ ਇਹੀ ਗੁਜ਼ਾਰਿਸ਼ ਹੈ ਪ੍ਰਸ਼ਾਸਨ ਦੇ ਅੱਗੇ।